ਕੋਈ ਵੀ ਜਿਹੜਾ ਗੈਰ ਪੰਜਾਬੀ ਆਉਂਦਾ ਸਾਡੇ ਸਟੇਟ ਵਿੱਚ ਚਾਹੇ ਉਹ ਕੰਮ ਕਰਨ ਆਉਂਦਾ ਚਾਹੇ ਉਹ ਪੱਕੇ ਤੌਰ ਦੇ ਉੱਤੇ ਕੋਈ ਐਗਰੀਕਲਚਰ ਜ਼ਮੀਨ ਲੈਣ ਆਉਂਦਾ ਜਾਂ ਰਹਿਣ ਆਉਂਦਾ ਵਾ ਉਹ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਇਆ ਜਾਵੇ ਜਿਹੇ ਇਸ ਕਾਨੂੰਨ ਦਾ ਨਾਮ ਹੈ ਹਿਮਾਚਲ ਪ੍ਰਦੇਸ਼ ਟੈਨੈਂਸੀ ਐਂਡ ਲੈਂਡ ਰਿਫਾਰਮਜ਼ ਐਕਟ 1972 ਇਹ ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਇਸ ਪਰਮਾਰ ਮੈਂ ਸਮਝਦਾ ਬੜੇ ਦੂਰ ਅੰਦੇਸ਼ ਸੀ ਕਿ ਕਾਂਗਰਸ ਪਾਰਟੀ ਦੇ ਸਰਕਾਰ ਸੀਗੀ ਉਹਨਾਂ ਨੇ 50 ਸਾਲ ਪਹਿਲਾਂ ਇਹ ਲਾਅ ਹਿਮਾਚਲ ਪ੍ਰਦੇਸ਼ ਵਿੱਚ ਬਣਾਇਆ ਤਾਂ ਕਿ ਹਿਮਾਚਲੀਆਂ ਦੀ ਹੋਣਦ ਬਚ ਸਕੇ ਉਹਨਾਂ ਦੀ ਜ਼ੁਬਾਨ ਬਚ ਸਕੇ ਉਹਨਾਂ ਦਾ ਸੱਭਿਆਚਾਰ ਉਹਨਾਂ ਦੇ ਧਾਰਮਿਕ ਤੇ ਸਮਾਜਿਕ ਰੀਤੀ ਰਿਵਾਜ ਬਚ ਸਕਣ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਅਗਰ ਹਿਮਾਚਲ ਪ੍ਰਦੇਸ਼ ਵਿੱਚ ਕਿਸੇ ਤਰੀਕੇ ਦੀ ਅਸੀਂ ਪਾਬੰਦੀ ਨਾ ਲਾਈ ਬਾਹਰੋਂ ਆਉਣ ਤੇ ਲੋਕਾਂ ਤੇ ਤਾਂ ਹਿਮਾਚਲ ਦੇ ਜਿਹੜੇ ਗਰੀਬ ਬਾਗਵਾਨ ਆ ਛੋਟੇ ਕਿਸਾਨ ਨੇ 2-4-5 ਬਿਗੀਆਂ ਦੇ ਬਾਗ ਨੇ ਉਹਨਾਂ ਨੂੰ ਦਿੱਲੀ ਬੰਬਈ ਤੇ ਕਲਕੱਤਾ ਵਰਗੇ ਅਮੀਰਾਂ ਨੇ ਆਣ ਕੇ ਖਰੀਦ ਲੈਣਾ ਤੇ ਉੱਥੇ ਇਹਨਾਂ ਹਿਮਾਚਲੀਆਂ ਨੂੰ ਆਪਣੇ ਹੀ ਬਾਗਾ ਜ਼ਮੀਨਾਂ ਵਿੱਚ ਨੌਕਰ ਬਣਾ ਲੈਣਾ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਅੱਜ ਇਸ ਕਰਕੇ ਲੋੜ ਆ ਕਿਉਂਕਿ ਪੰਜਾਬ ਦੀ ਜਿਹੜੀ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਆ ਜਿਹੜਾ ਆਬਾਦੀ ਦਾ ਸੰਤੁਲਨ ਹੈ ਉਹ ਬਹੁਤ ਵੱਡੇ ਖਤਰੇ 'ਚ ਪਿਆ ਹੋਇਆ ਵਾ ਕਾਰਨ ਇਸ ਦਾ ਹੈ ਕਿ ਸਾਡੀ 1.3 ਕਰੋੜ ਆਬਾਦੀ ਆ ਪੰਜਾਬ ਦੀ ਅਪ੍ਰੋਕਸੀਮੇਟਲੀ ਇਸ ਵਕਤ ਇਸ ਪੌਣੇ 3 ਕਰੋੜ ਚੋਂ ਕੋਈ ਲਗਭਗ 75-80 ਲੱਖ ਪੰਜਾਬ ਦੇ ਜਿਹੜੇ ਲੋਕ ਨੇ ਉਹ ਪਿਛਲੇ ਕੁਝ ਦਹਾਕਿਆਂ ਵਿੱਚ ਸਾਰੇ ਵਿਸ਼ਵ ਵਿੱਚ ਫੈਲ ਚੁੱਕੇ ਨੇ ਤੁਸੀਂ ਦੇਖ ਰਹੇ ਹੋ ਕਿ ਕੈਨੇਡਾ ਵਿੱਚ ਸਾਡੀ ਪੋਪੂਲੇਸ਼ਨ ਆਲਮੋਸਟ 1 ਮਿਲੀਅਨ ਤੋਂ ਉੱਤੇ ਰਜਿਸਟਰਡ ਹੈ ਇਸੇ ਤਰੀਕੇ ਨਾਲ ਯੂਐਸਏ ਚ ਆਸਟ੍ਰੇਲੀਆ ਨਿਊਜ਼ੀਲੈਂਡ ਚ ਸਾਰੇ ਯੂਰਪ ਚ ਮਿਡਲ ਈਸਟ ਵਿੱਚ ਔਰ ਇਹ ਜਿਹੜੀ ਮਾਈਗ੍ਰੇਸ਼ਨ ਹੋਈ ਆ ਇਹਦੀ ਜਗ੍ਹਾ ਦੇ ਉੱਤੇ ਪੰਜਾਬ ਵਿੱਚ ਇਲੀਗਲ ਤਰੀਕੇ ਨਾਲ ਮੈਂ ਕਹਿ ਰਿਹਾ ਗੈਰ ਕਾਨੂੰਨੀ ਢੰਗ ਦੇ ਨਾਲ ਬਹੁਤ ਵੱਡੀ ਵਸੂ ਪੰਜਾਬ ਦੇ ਵਿੱਚ ਉਹਨਾਂ ਨੂੰ ਰਿਪਲੇਸ ਕਰ ਗਈ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰੇ ਐਸਟੀਮੇਟ ਨਾਲ ਪੰਜਾਬ ਦੇ ਵਿੱਚ ਇਸ ਵਕਤ ਆਲਮੋਸਟ 50 ਲੱਖ ਦੇ ਕਰੀਬ ਗੈਰ ਪੰਜਾਬੀ ਆ ਚੁੱਕੇ ਨੇ ਵੱਸ ਚੁੱਕੇ ਨੇ ਅਸੀਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਹੈਗੇ ਮਾਈਂਡ ਯੂ ਕੁਝ ਪ੍ਰਚਾਰ ਪ੍ਰੋਪਾਗੈਂਡਾ ਇਸ ਤਰ੍ਹਾਂ ਦਾ ਕੀਤਾ ਗਿਆ ਪਾਰਲੀਮੈਂਟ ਇਲੈਕਸ਼ਨ ਵਿੱਚ ਖਾਸ ਤੌਰ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਰਤਾ ਬਿਹਾਰ ਦੀ ਰੈਲੀ ਵਿੱਚ ਜਾ ਕੇ ਕਿ ਕਾਂਗਰਸ ਦਾ ਇੱਕ ਲੀਡਰ ਹੈ ਜੋ ਪੰਜਾਬ ਮੇ ਬਿਹਾਰੀਓ ਕੋ ਬਿਹਾਰ ਪੰਜਾਬ ਮੇ ਬਿਹਾਰੀਓ ਕੋ ਨਿਕਾਲ ਰਹਾ ਹੈ ਬਾਤ ਨਾ ਮੈਂ ਕਦੀ ਸ਼ਬਦ ਵਰਤਿਆ ਬਿਹਾਰੀ ਨਾ ਮੈਂ ਕਦੀ ਸ਼ਬਦ ਵਰਤਿਆ ਯੂਪੀ ਨਾ ਮੈਂ ਕੋਈ ਹੋਰ ਕੋਈ ਇਸ ਤਰ੍ਹਾਂ ਦਾ ਸ਼ਬਦ ਵਰਤਿਆ ਮੇਰਾ ਲੌਜਿਕ ਸਿੰਪਲ ਐਂਡ ਪਲੇਨ ਹੈ ਕਿ ਸਾਡੇ ਦੇਸ਼ ਦੇ ਵਿੱਚੋਂ ਕੋਈ ਵੀ ਆਦਮੀ ਪੰਜਾਬ ਦੇ ਵਿੱਚ ਅਗਰ ਵਸਣਾ ਚਾਹੁੰਦਾ ਰਹਿਣਾ ਚਾਹੁੰਦਾ ਵੋਟਰ ਬਣਨਾ ਚਾਹੁੰਦਾ ਸਰਕਾਰੀ ਨੌਕਰੀ ਲੈਣਾ ਚਾਹੁੰਦਾ ਤੇ ਜਿਹੜੇ ਹਿਮਾਚਲ ਪ੍ਰਦੇਸ਼ ਨੇ ਲਾਅਜ਼ ਬਣਾਏ ਨੇ ਉਸ ਆਧਾਰ ਦੇ ਉੱਤੇ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਤੇ ਪੰਜਾਬ ਦੇ ਵਿੱਚ ਵੱਸ ਸਕਦਾ ਇਸ ਤੋਂ ਪਹਿਲਾਂ ਜਿੱਦਾਂ ਜ਼ਿਕਰ ਕੀਤਾ ਕਿ ਗੁਜਰਾਤ ਰਾਜਸਥਾਨ ਨਾਰਥ-ਈਸਟ ਦੀਆਂ ਬੜੀਆਂ ਸਟੇਟਾਂ ਵਿੱਚ ਲਾਅ ਬਣ ਚੁੱਕਾ ਆਲਰੇਡੀ ਔਰ ਲੇਟੈਸਟ ਬੀਜੇਪੀ ਰੂਲ ਸਟੇਟ ਉਤਰਾਖੰਡ ਵਿੱਚ ਵਿਸ਼ੇਸ਼ ਤੌਰ ਤੇ ਬੀਜੇਪੀ ਦੀ ਸਰਕਾਰ ਨੇ ਹੁਣੇ ਹੀ ਇਸ ਸਾਲ ਦੇ ਮਾਰਚ ਮਹੀਨੇ ਵਿੱਚ ਆਪਣੀ ਸਟੇਟ ਵਿੱਚ ਵੀ ਲਾਅ ਇਹ ਜਿਹੜਾ ਇੰਟਰੋਡਿਊਸ ਕੀਤਾ ਵਾ ਜਿਹੜੀ ਮੈਂ ਡੈਮੋਗ੍ਰਾਫਿਕ ਸਿਚੁਏਸ਼ਨ ਉਹਦਾ ਉਦਾਹਰਣ ਤੁਹਾਨੂੰ ਮਿਲ ਗਿਆ ਜਦੋਂ ਜਗਤਪੁਰੇ ਵਿੱਚ ਪੰਚਾਇਤੀ ਚੋਣਾਂ ਵਿੱਚ ਮੁਹੱਲੀ ਦੇ ਇੱਕ ਪਿੰਡ ਵਿੱਚ ਜਦੋਂ ਉਹਨਾਂ ਨੇ ਵੋਟਰ ਸੂਚੀ ਲਈ ਤਾਂ ਉਸ ਵੋਟਰ ਸੂਚੀ ਵਿੱਚ ਪਤਾ ਲੱਗਿਆ ਕਿ ਜਿਹੜਾ オリジナル ਜਗਤਪੁਰੇ ਦੇ ਵਸਿੰਦੇ ਸੀਗੇ ਉਹਨਾਂ ਦੀਆਂ ਵੋਟਾਂ ਸਿਰਫ 8900 ਰਹਿ ਗਈਆਂ ਤੇ ਜਿਹੜੇ ਬਾਹਰੋਂ ਆ ਕੇ ਲੋਕੀ ਕਿਸੇ ਲਾਗੇ ਕਲੋਨੀ ਚ ਵਸੇ ਸੀ ਸਰਕਾਰ ਨੇ ਉਹਨਾਂ ਦੀਆਂ ਵੋਟਾਂ ਚੱਕ ਕੇ ਜਗਤਪੁਰੇ ਵਿੱਚ ਅੱਜ ਕੇ 9000 ਵੋਟ ਬਣਾ ਦਿੱਤੇ ਕਿਉਂਕਿ ਅਕਸਰ ਜਿਹੜਾ ਪੰਜਾਬ ਚ ਆ ਗਿਆ ਜਿਹੜਾ ਦਾ ਆਧਾਰ ਕਾਰਡ ਬਣ ਗਿਆ ਉਹ ਕਿਤੇ ਨਾ ਕਿਤੇ ਤਾਂ ਵੋਟਰ ਬਣਨਾ ਹੀ ਆ ਸੋ ਸਾਡਾ ਸਭ ਤੋਂ ਵੱਡਾ ਖਤਰਾ ਜਿਹੜਾ ਸਾਡੀ ਆਈਡੈਂਟੀ ਨੂੰ ਸਾਡੀ ਪੰਜਾਬ ਦੀ ਐਗਜ਼ਿਸਟੈਂਸ ਨੂੰ ਸਾਡੇ ਪੰਜਾਬ ਤੇ ਸੱਭਿਆਚਾਰ ਨੂੰ ਸਾਡੀ ਜ਼ੁਬਾਨ ਨੂੰ ਜਿਵੇਂ ਮੈਂ ਕਿਹਾ ਕਿ ਸਾਡੇ ਸਮਾਜ ਧਾਰਮਿਕ ਅਤੇ ਦੇ ਜਿਹੜੇ ਸਮਾਜਿਕ ਰੀਤੀ ਰਿਵਾਜਾਂ ਨੂੰ ਪਿੰਦਾ ਵਾ ਜਿਹੜੇ ਕੁਝ ਲੋਕ ਇਹ ਦਲੀਲ ਦਿੰਦੇ ਨੇ ਕਿ ਸਾਡੇ ਬੱਚੇ ਵੀ ਵਿਦੇਸ਼ਾਂ ਵਿੱਚ ਜਾ ਰਹੇ ਨੇ ਉਹਦਾ ਜਵਾਬ ਜਦੋਂ ਭਗਵੰਤ ਮਾਨ ਨੂੰ ਪੁੱਛਿਆ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਜਾਂ ਕੁਝ ਸਾਡੇ ਆਪਣੀ ਪਾਰਟੀ ਦੇ ਲੀਡਰਸ ਨੂੰ ਕਈ ਪੁੱਛ ਲੈਂਦੇ ਨੇ ਬਾਹਰ ਕਿ ਤੁਸੀਂ ਉਹ ਉਹ ਕਹਿੰਦੇ ਨੇ ਜੀ ਸਾਡੇ ਬੱਚੇ ਵੀ ਬਾਹਰ ਜਾ ਰਹੇ ਉਹਨਾਂ ਨੂੰ ਮੇਰਾ ਇਹੀ ਜਵਾਬ ਆ ਕਿ ਤੁਸੀਂ ਇਹ ਦੱਸੋ ਕਿ ਸਾਡੇ ਪੰਜਾਬੀਆਂ ਨੂੰ ਵਿਸ਼ਵ ਦੇ ਵਿੱਚ ਚਾਹੇ ਉਹ ਕੈਨੇਡਾ ਚਾਹੇ ਅਮਰੀਕਾ ਚਾਹੇ ਆਸਟ੍ਰੇਲੀਆ ਨਿਊਜ਼ੀਲੈਂਡ ਕੀ ਬਿਨਾਂ ਸ਼ਰਤ ਤੋਂ ਉੱਥੇ ਰਹਿਣ ਦਿੰਦਾ ਕੋਈ ਜਿਹਨੀਆਂ ਪਾਸਪੋਰਟ ਹੋਣਾ ਹੈ ਸ਼ਰਤ ਹੈ ਵੀਜ਼ਾ ਹੋਣਾ ਹੈ ਸ਼ਰਤ ਹੈ ਪੀਆਰ ਦੀ ਐਪਲੀਕੇਸ਼ਨ ਦੇਣਾ ਉਹ ਸ਼ਰਤ ਹੈ ਵਰਕ ਪਰਮਿਟ ਲੈਣਾ ਉਹ ਸ਼ਰਤ ਹੈ ਔਰ ਇੱਕ ਇੰਪੋਰਟੈਂਟ ਗੱਲ ਹੋਰ ਹੈ ਆਪ ਕਿ ਇਹ ਜਿਹੜੇ ਦੇਸ਼ਾਂ ਦਾ ਮੈਂ ਨਾਮ ਲੈ ਰਿਹਾ ਜਿੱਥੇ ਜ਼ਿਕਰ ਕਰਦੇ ਸਾਡੇ ਪੋਲੀਟਿਸ਼ੀਅਨ ਇੱਕ ਗੱਲ ਅੱਛੀ ਤਰ੍ਹਾਂ ਯਾਦ ਰੱਖੋ ਕਿ ਉਹਨਾਂ ਦੇਸ਼ਾਂ ਦੀ オリジナル ਵਾਦੀ ਨਹੀਂ ਸ਼ਿਫਟ ਕਰ ਰਹੀ ਕਿਤੇ ਵੀ ਉੱਥੇ ਹੀ ਆ ਕੈਨੇਡਾ ਉੱਥੇ ਆ ਆਸਟ੍ਰੇਲੀਆ ਉੱਥੇ ਅਮਰੀਕਾ ਕਿਉਂਕਿ ਉਹਨਾਂ ਕੋ ਲੈਂਡ ਮਾਸ ਬਹੁਤ ਜ਼ਿਆਦਾ ਵਾ ਉਹਨਾਂ ਕੋ ਰਕਬਾ ਇੰਨਾ ਜ਼ਿਆਦਾ ਉਹਨਾਂ ਨੂੰ ਹਿਊਮਨ ਰਿਸੋਰਸ ਮੈਨਪਾਵਰ ਵਰਕਫੋਰਸ ਚਾਹੀਦੀ ਆ ਇਸ ਕਰਕੇ ਉਹ ਸੱਦਾ ਦਿੰਦੇ ਨੇ ਜਦੋਂ ਉਹਨਾਂ ਦੀ ਵਰਕਫੋਰਸ ਪੂਰੀ ਹੋ ਜਾਂਦੀ ਆ ਉਹ ਉੱਥੇ ਰੋਕ ਦਿੰਦੇ ਨੇ ਹੁਣ ਲੇਟੈਸਟ ਤੁਸੀਂ ਦੇਖੋਗੇ ਕਿ ਕੈਨੇਡਾ ਤੇ ਅਮਰੀਕਾ ਨੇ ਬਹੁਤ ਸ਼ਕਤੀ ਕਰਤੀ ਆ ਇਮੀਗ੍ਰੇਸ਼ਨ ਲਾਜ਼ ਨੂੰ ਬਹੁਤ ਟਾਈਟਨ ਕਰਤਾ ਬਲਕਿ ਜਿਹੜਾ ਡੋਨਲਡ ਟਰੰਪ ਦੀ ਇਲੈਕਸ਼ਨ ਦਾ ਇੱਕ ਬੜਾ ਵੱਡਾ ਨੁਕਤਾ ਇਹ ਸੀਗਾ ਉਥੋਂ ਦੀ ਅਮਰੀਕਨਸ ਨੇ ਫੀਲ ਕੀਤਾ ਕਿ ਸਾਡੀਆਂ ਜੌਬਸ ਸਾਡਾ ਜਿਹੜਾ ਕਲਚਰ ਸਾਡਾ ਜਿਹੜੀ ਸਾਡੀ ਲੈਂਗੁਏਜ ਉਹ ਖਰਾਬ ਹੋ ਰਹੀ ਆ ਤੁਸੀਂ ਵਿਸ਼ਪ ਚੋਂ ਆ ਰਹੇ ਬਾਹਰਲੇ ਲੋਕਾਂ ਨੂੰ ਰੋਕਿਆ ਜਾਵੇ ਇਹ ਟਰੰਪ ਦਾ ਇੱਕ ਇਲੈਕਟੋਰਲ ਬਹੁਤ ਵੱਡਾ ਮੁੱਦਾ ਤੇ ਜਿਹੜੀ ਕੈਨੇਡਾ ਦੀ ਹੁਣ ਹੋਣ ਜਾ ਰਹੀ ਇਲੈਕਸ਼ਨ ਉਸ ਇਲੈਕਸ਼ਨ ਵਿੱਚ ਵੀ ਜਿਹੜਾ ਟਰੂਡੋ ਦੇ ਆਪੋਜ਼ਿਟ ਕੈਂਪ ਹੈਗਾ ਵਾ ਉਹਨਾਂ ਦਾ ਬਹੁਤ ਵੱਡਾ ਮੁੱਦਾ ਇਹੀ ਆ ਕਿ ਅਸੀਂ ਬਾਹਰੋਂ ਕਿਸੇ ਨੂੰ ਆਉਣ ਨਹੀਂ ਦੇਣਾ ਚਾਹੁੰਦੇ ਤੋਂ ਮੈਂ ਤਾਂ ਫਿਰ ਇਹ ਕਹਿ ਰਿਹਾ ਵਾਂ ਕਿ ਭਾਰਤ ਸਾਡਾ ਇੱਕ ਦੇਸ਼ ਆ ਮੈਂ ਕਿਸੇ ਦੇ ਖਿਲਾਫ ਨਹੀਂਗਾ ਜੀ ਸਤਿ ਸ੍ਰੀ ਅਕਾਲ ਲੇਕਿਨ ਕੋਈ ਨਾ ਕੋਈ ਕਾਨੂੰਨ ਅਸੂਲ ਕੋਈ ਨਾ ਕੋਈ ਸ਼ਰਤ ਕੋਈ ਪੂਰੀ ਕਰਕੇ ਆਉਣ ਕਿਉਂਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਅਨਰਜਿਸਟਰਡ ਅਨਵੈਰੀਫਾਈਡ ਇੰਨੀ ਕੁ ਵੱਡੀ ਆਬਾਦੀ ਆ ਜਿਹਦੇ ਕਰਕੇ ਬਹੁਤ ਵੱਡਾ ਕਾਨੂੰਨ ਲਾਅ ਐਂਡ ਆਰਡਰ ਇਸ਼ੂ ਬਣ ਰਿਹਾ ਬਹੁਤ ਜ਼ਿਆਦਾ ਕ੍ਰਾਈਮ ਹੋ ਰਿਹਾ ਵਾ ਬਹੁਤ ਜ਼ਿਆਦਾ ਚੋਰੀਆਂ ਬਹੁਤ ਜ਼ਿਆਦਾ ਕਤਲੋ ਗਾਰਤ ਆ ਤਾਜ਼ਾ ਮਿਸਾਲ ਕੁੰਬੜਾ ਪਿੰਡ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਮਾਰ ਦੇਣਾ ਤੇ ਪੁਲਿਸ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਧਰਨਾ ਲੱਗਾ ਮੁਜਾਰਾ ਹੋਇਆ ਤੇ ਫਿਰ ਪੁਲਿਸ ਨੇ ਕੁਝ ਉਹਦੇ ਮਾੜਾ ਮੋਟਾ ਜਿਹੜਾ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ ਦੂਜਾ ਮੈਂ ਕਹਿ ਰਿਹਾ ਸੀਗਾ ਕਿ ਜਿੱਦਾਂ ਮੈਂ ਕਿਹਾ ਕਿ ਅਸੀਂ ਕਿਸੇ ਦੇ ਖਿਲਾਫ ਨਹੀਂ ਆ ਆ ਅਸੀਂ ਹਿਮਾਚਲ ਜਾਂਦੇ ਆ ਹਿਮਾਚਲ ਪ੍ਰਦੇਸ਼ ਵਿੱਚ ਵੜਦਿਆਂ ਨੂੰ ਸਾਡੇ ਕੋਲ 50 ਰੁਪਏ ਪ੍ਰਤੀ ਗੱਡੀ ਉਹ ਟੋਲ ਟੈਕਸ ਕਲੈਕਟ ਕਰ ਰਹੇ ਨੇ ਉਹ ਵੀ ਇੱਕ ਲਾ ਉਹਨਾਂ ਦਾ ਔਰ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੈਂ ਬਿੱਲ ਦਿੱਤਾ ਸੀਗਾ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਮੇਰੇ ਕੋਲ ਸਾਰਾ ਰਿਕਾਰਡ ਹੈ ਚੰਗੀ ਤਰ੍ਹਾਂ ਨਾਲ ਇਸ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਬਿੱਲ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਔਰ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਨੇ ਠੰਡੇ ਬਸਤੇ ਵਿੱਚ ਪਾਤਾ ਮੈਨੂੰ ਦੋ ਚਿੱਠੀਆਂ ਭੇਜੀਆਂ ਸਪੀਕਰ ਨੇ ਆ ਮੈਂ ਤੁਹਾਨੂੰ ਚਿੱਠੀਆਂ ਦਾ ਤੁਹਾਨੂੰ ਈਮੇਲ ਵੀ ਕਰ ਦੂੰਗਾ ਉਹਨੂੰ ਸਕੈਨ ਕਰਕੇ ਇੱਕ ਮੈਨੂੰ ਭੇਜੀ ਉਹਨਾਂ ਨੇ 22 ਜੂਨ 2023 ਨੂੰ ਮੈਨੂੰ ਲਿਖ ਦਿੱਤਾ ਉਹਨਾਂ ਨੇ ਕਿ ਤੁਹਾਡਾ ਜਿਹੜਾ ਹਿਮਾਚਲ ਪ੍ਰਦੇਸ਼ ਸੌਰੀ ਪੰਜਾਬ ਟੈਨੈਂਸੀ ਲੈਂਡ ਰਿਫਾਰਮਸ ਬਿਲ 2023 ਅਸੀਂ ਭੇਜ ਦਿੱਤਾ ਅੱਗੇ ਡਿਪਾਰਟਮੈਂਟ ਆਫ ਰੈਵਨਿਊ ਰੀਹੈਬਿਲੀਟੇਸ਼ਨ ਐਂਡ ਡਿਜ਼ਾਸਟਰ ਮੈਨੇਜਮੈਂਟ ਦੇਖੋ ਕਿੱਡੀ ਹਾਸੋ ਹੀ ਨਹੀਂ ਗੱਲ ਆ ਕਿ ਇੱਡਾ ਐ ਅਹਿਮ ਬਿੱਲ ਪੇਸ਼ ਕੀਤਾ ਵਾ ਤੇ ਆ ਪਹਿਲੀ ਚਿੱਠੀ ਮੈਨੂੰ ਭੇਜਦੇ ਆ 22 ਜੂਨ 2023 ਨੂੰ ਅਖੇ ਜੀ ਇਹਦੇ ਵਿੱਚ ਫਾਈਨੈਂਸ਼ੀਅਲ ਐਸਪੈਕਟਸ ਇਨਵੋਲਡ ਨੇ ਇਸ ਕਰਕੇ ਅਸੀਂ ਆ ਮਾਲ ਵਿਭਾਗ ਤੇ ਡਿਜ਼ਾਸਟਰ ਮੈਨੇਜਮੈਂਟ ਨੂੰ ਭੇਜਤਾ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਫਾਈਨੈਂਸ਼ੀਅਲ ਇਮਪਲੀਕੇਸ਼ਨਸ ਅਗਰ ਹਨ ਅਗਰ ਇਹ ਕਾਨੂੰਨ ਬਣੇਗਾ ਤਾਂ ਪੰਜਾਬ ਨੂੰ ਆਮਦਨ ਹੋਣੀ ਆ ਜਿਵੇਂ ਤੁਹਾਨੂੰ ਹੁਣੇ ਦਿੱਤਾ ਕਿ ਇੱਕ ਗੱਡੀ ਵੜਦੀ ਆ ਤੇ 50 ਰੁਪਏ ਲੈ ਲੈਂਦੇ ਨੇ ਉੱਥੇ ਹਿਮਾਚਲ ਦੇ ਵਿੱਚ ਅਗਰ ਅਸੀਂ ਕੋਈ ਲਾਅ ਬਣਾਵਾਂਗੇ ਕਿ ਅਸੀਂ ਕੋਈ ਨਾ ਕੋਈ ਛੋਟੀ ਮੋਟੀ ਫੀਸ ਰੱਖਾਂਗੇ ਈਵਨ ਫੀਸ ਸੁਜੈਸਟਡ ਆ ਕਿ ਜਿਹੜੇ ਲੋਕ ਟੈਂਪੋਰਰੀ ਵਰਕ ਪਰਮਿਟ ਸੇ ਵੀ ਆਉਂ ਗਏ ਪੰਜਾਬ ਦੇ ਵਿੱਚ ਉਹ ਵੀ ਕੋਈ ਛੋਟੀ ਮੋਟੀ ਨੋਮੀਨਲ ਜੀ ਫੀਸ ਦੇ ਕੇ ਜਾਣ ਤੇ ਜਿਨ੍ਹਾਂ ਨੇ ਜ਼ਮੀਨ ਖਰੀਦਣੀ ਆ ਇੰਡਸਟਰੀ ਲਾਉਣੀ ਆ ਜਾਂ ਪੱਕੇ ਤੌਰ ਤੇ ਵਸਣਾ ਵਾ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਸ਼ਰਤਾਂ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਵਿੱਚੋਂ ਤਾਂ ਪੈਸੇ ਆਮਦਨ ਹੋਣੀ ਪੰਜਾਬ ਨੂੰ ਲੇਕਿਨ ਉਹਨਾਂ ਨੇ ਜਾਣਬੁੱਝ ਕੇ ਠੰਡੇ ਬਸਤੇ 'ਚ ਪਾਉਣ ਵਾਸਤੇ ਮੇਰੇ ਬਿੱਲ ਨੂੰ ਦੂਜੀ ਚਿੱਠੀ ਮੈਨੂੰ ਲਿਖੀ ਆ ਉਹਨਾਂ ਨੇ ਸਪੀਕਰ ਦੇ ਦਫ਼ਤਰ 'ਚੋਂ 29 ਸਪਟੈਂਬਰ 2023 ਨੂੰ ਆ ਚਿੱਠੀ ਦੀ ਕਾਪੀ ਮੇਰੇ ਕੋਲ ਹੈਗੀ ਆ ਇਹਦੇ 'ਚ ਉਹਨਾਂ ਨੇ ਫਿਰ ਦੁਬਾਰਾ ਐਡੀਸ਼ਨਲ ਚੀਫ ਸੈਕਟਰੀ ਗਵਰਨਮੈਂਟ ਆਫ ਪੰਜਾਬ ਡਿਪਾਰਟਮੈਂਟ ਆਫ ਰਿਵੈਨਿਊ ਰੀਹੈਬਿਟੇਸ਼ਨ ਡਿਜ਼ਾਸਟਰ ਮੈਨੇਜਮੈਂਟ ਇਹ ਲਿਖੀ ਉਹਨਾਂ ਨੂੰ ਯਾਦ ਕਰਾਇਆ ਕਿ ਤੁਹਾਨੂੰ ਅਸੀਂ ਬਿੱਲ ਭੇਜਿਆ ਸੀਗਾ ਇੱਕ ਤੇ ਤੁਸੀਂ ਇਸ ਬਿੱਲ ਦੇ ਉੱਤੇ ਛੇਤੀ ਫੈਸਲਾ ਲਵੋ ਤਾਂ ਕਿ ਕੋਈ ਐਕਸ਼ਨ ਲਿਆ ਜਾ ਸਕੇ ਤੇ ਸਤੰਬਰ 2023 ਤੋਂ ਸਵਾ ਸਾਲ ਹੋ ਚੱਲਿਆ ਵਾ ਉਹਦੇ ਤੇ ਡਿਪਾਰਟਮੈਂਟ ਰੈਵਨਿਊ ਨੇ ਕੋਈ ਐਕਸ਼ਨ ਨਹੀਂ ਲਿਆ ਔਰ ਲਾਸਟ ਵਿੱਚ ਇੱਕ ਰਿਮਾਈਂਡਰ ਸ਼ਾਇਦ ਹੋਰ ਭੇਜਿਆ ਉਹਨਾਂ ਨੇ ਇਹ ਮੇਰੇ ਕੋਲ ਹੈਗਾ 13 ਸਤੰਬਰ ਦਾ ਇਹ ਵੀ ਉਸੇ ਟਾਈਮ ਦਾ ਹੀ ਆ ਨਾ 13 ਸਤੰਬਰ 2024 ਸਾਲ ਬਾਅਦ ਸਪਟੈਂਬਰ 2023 ਚ ਇੱਕ ਚਿੱਠੀ ਲਿਖਦੇ ਨੇ ਮਾਲ ਵਿਭਾਗ ਨੂੰ ਕਿ ਇਹਦੇ ਬਿੱਲ ਬਾਰੇ ਚੈੱਕ ਕਰ ਲਓ ਜੀ ਕੀ ਕਰਨਾ ਇੱਕ ਸਾਲ ਬਾਅਦ ਇੱਕ ਮੈਂ ਰਿਮਾਈਂਡਰ ਫੇਰ ਭੇਜਤਾ ਔਰ ਉਹਦੇ ਚ ਫੇਰ ਇਹ ਕਹਤਾ ਵਾ ਕਿ ਇਹਦੇ ਤੇ ਤੁਸੀਂ ਸਾਨੂੰ ਦੱਸਿਆ ਜਾਵੇ ਕਿ ਤੁਸੀਂ ਕੀ ਐਕਸ਼ਨ ਲੈ ਰਹੇ ਇਹਦੋਂ ਮੰਦ ਭਾਗੀ ਗੱਲ ਨਹੀਂ ਗਈ ਕੋਈ ਛੋਟੀਆਂ ਛੋਟੀਆਂ ਤੂ ਤੂ ਮੈਮੇ ਜਿਹੜਾ ਪੰਜਾਬ ਨਾਲ ਕੋਈ ਤੱਲੁਕ ਨਹੀਂਗਾ ਅੱਜ ਰਾਜਨੀਤਿਕ ਲੀਡਰ ਲੜ ਰਹੇ ਨੇ ਲੇਕਿਨ ਪੰਜਾਬ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਬਚਾਉਣ ਵਾਸਤੇ ਅਸੀਂ ਐਡਾ ਵੱਡਾ ਇੱਕ ਬਿੱਲ ਪੇਸ਼ ਕੀਤਾ ਉਹਦੇ ਤੇ ਪਿਛਲੇ ਲਗਭਗ 2 ਸਾਲ ਜਨਵਰੀ ਚ ਹੋ ਜਾਣੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਸਵਿਚੇ ਸਪੀਕਰ ਇਹਦੇ ਤੇ ਠੰਡੇ ਬਸੇ ਵਿੱਚ ਪਾ ਕੇ ਬੈਠੇ ਨੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਨਾ ਕਿ ਘੱਟੋ ਘੱਟ ਤੁਸੀਂ ਇਸ ਬਿੱਲ ਨੂੰ ਵਿਧਾਨ ਸਭਾ ਵਿੱਚ ਇੰਟਰੋਡਿਊਸ ਤਾਂ ਕਰੋ ਨਾ ਇਹਦੇ ਤੇ ਬਹਿਸ ਤਾਂ ਕਰਾਓ 117 ਐਮਐਲਏ ਨੇ ਸਾਰਿਆਂ ਦੀ ਰਾਏ ਲਓ ਉੱਥੇ ਨਾਲੇ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਡਾ ਐਮ.ਐਲ.ਏ ਜਿਹੜਾ ਵਾ ਉਹ ਕਿਧਰ ਖੜਦਾ ਵਾ ਕੀ ਉਹ ਗੈਰ ਪੰਜਾਬੀਆਂ ਦੇ ਹੱਕ ਵਿੱਚ ਨੇ ਜਾਂ ਪੰਜਾਬ ਦੀ ਮਸੂਹ ਦੇ ਹੱਕ ਵਿੱਚ ਉਹਦੇ ਜਿਹੜੇ ਅਧਿਕਾਰ ਬਚਾਉਣ ਦੇ ਹੱਕ ਵਿੱਚ ਆਉਂਦੇ ਨੇ ਲੇਕਿਨ ਅਜ ਤੱਕ ਇਸ ਬਿੱਲ ਨੂੰ ਡਿਸਕਸ਼ਨ ਵਾਸਤੇ ਵੀ ਇੰਟਰੋਡਿਊਸ ਨਹੀਂ ਕੀਤਾ ਮੈਂ ਆ ਲੇਟੈਸਟ ਚਿੱਠੀ ਉਹਨਾਂ ਨੂੰ ਲਿਖੀ ਆ ਹੁਣ ਲੇਟੈਸਟ ਮੈਂ ਅੱਜ ਤੁਹਾਨੂੰ ਈਮੇਲ ਤੇ ਰਿਲੀਜ਼ ਕਰ ਦੂੰਗਾ ਉਹਦੇ ਵਿੱਚ ਮੈਂ ਵਿਸ਼ੇਸ਼ ਫਰਿਆਦ ਕੀਤੀ ਆ ਕਿ ਇਹ ਬਿੱਲ ਨੂੰ ਆਗਾਮੀ ਵਿੰਟਰ ਸੈਸ਼ਨ ਬਲਕਿ ਤਾਂ ਚਾਹੀਦਾ ਇਹ ਦੇ ਲਈ ਸਪੈਸ਼ਲ ਸੈਸ਼ਨ ਆ ਪੰਜਾਬ ਦੀ ਵਿਧਾਨ ਸਭਾ ਦਾ ਉਹ ਉਲ ਜਲੂਲ ਗੱਲਾਂ ਤੇ ਵਿਧਾਨ ਸਭਾ ਦੇ ਜਿਹੜੇ ਸੈਸ਼ਨ ਵਿਸ਼ੇਸ਼ ਇੱਕ ਇੱਕ ਦੋ ਦੋ ਦਿਨ ਦੇ ਸਦਕੇ ਪੈਸਾ ਜਾਇਆ ਕਰਦੇ ਨੇ ਇਹਨਾਂੋਂ ਜ਼ਿਆਦਾ ਇੰਪੋਰਟੈਂਟ ਇਸ਼ੂ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ ਇਸ ਤੋਂ ਇਲਾਵਾ ਕੁਝ ਲੋਕ ਕਹਿੰਦੇ ਨੇ ਜੀ ਕਿ ਇਹ ਖੈਰਾ ਜਾਂ ਜਿਹੜੇ ਲੋਕ ਗੱਲਾਂ ਕਰਦੇ ਨੇ ਜੀ ਇਹਦਾ ਐਂਟੀ ਨੈਸ਼ਨਲ ਨੇ ਜੀ ਬੜਾ ਸੌਖਾ ਪੰਜਾਬ ਦੇ ਲੋਕਾਂ ਦੇ ਉੱਤੇ ਇਲਜ਼ਾਮ ਲਾਉਣਾ ਜਾਂ ਉਹਨਾਂ ਨੂੰ ਦੇਸ਼ ਵਿਰੋਧੀ ਕਹਿਣਾ ਜਾਂ ਉਹਨਾਂ ਨੂੰ ਖਾਲਿਸਤਾਨੀ ਟੈਗ ਕਰਨਾ ਇਹ ਬੜਾ ਆਰਾਮ ਜਿਹਾ ਇੱਕ ਫੈਸ਼ਨ ਬਣ ਚੁੱਕਾ ਸਾਡੇ ਦੇਸ਼ ਦੀ ਪੋਲਿਟਿਕਸ ਵਿੱਚ ਜੇ ਮੈਂ ਇੰਟਰਨੈਸ਼ਨਲ ਹੈ ਜਾਂ ਅਸੀਂ ਇੰਟਰਨੈਸ਼ਨਲ ਹੈ ਇਹਦਾ ਮਤਲਬ ਹੈ ਹਿਮਾਚਲ ਪ੍ਰਦੇਸ਼ ਦੀ ਸਰਕਾਰ ਵੀ ਇੰਟਰਨੈਸ਼ਨਲ ਹੈ ਇਹਦਾ ਮਤਲਬ ਬੀਜੇਪੀ ਦੀ ਸਰਕਾਰ ਉੱਤਰਾਖੰਡ ਦੀ ਉਹ ਵੀ ਇੰਟਰਨੈਸ਼ਨਲ ਹੈ ਇਹਦਾ ਮਤਲਬ ਗੁਜਰਾਤ ਦੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਰਕਾਰ ਆਪ ਇੰਟਰਨੈਸ਼ਨਲ ਆ ਔਰ ਰਾਜਸਥਾਨ ਦੀ ਸਰਕਾਰ ਤੇ ਹੋਰ ਨਾਲ ਸੂਬਿਆਂ ਦੀ ਸਰਕਾਰਾਂ ਵੀ ਇੰਟਰਨੈਸ਼ਨਲ ਆ ਔਰ ਮੈਂ ਗੁਜਰਾਤ ਬਾਰੇ ਜ਼ਿਕਰ ਕਰਨਾ ਚਾਹੁੰਦਾ ਵਿਸ਼ੇਸ਼ ਤੌਰ ਤੇ ਬਿਹਾਰ ਚ ਲੈਕਚਰ ਕਰਦੇ ਨੇ ਪ੍ਰਾਈਮ ਮਿਨਿਸਟਰ ਸਾਹਿਬ ਕਿ ਕਾਂਗਰਸ ਦਾ ਇੱਕ ਲੀਡਰ ਬਿਹਾਰੀਆਂ ਨੂੰ ਕ نکال ਰਹਾ ਹੈ ਪਰ ਆਪ ਭੁੱਲ ਜਾਂਦੇ ਨੇ ਕਿ ਗੁਜਰਾਤ ਦੇ કચ્છ ਦੇ ਇਲਾਕੇ ਵਿੱਚ ਆਜ਼ਾਦੀ ਤੋਂ ਬਾਅਦ ਲਾਲ ਬਹਾਦਰ Shastri ਪ੍ਰਾਈਮ ਮਿਨਿਸਟਰ ਦੇ ਸੱਦੇ ਤੇ ਹਜ਼ਾਰਾਂ ਸਿੱਖ ਪਰਿਵਾਰ ਪੰਜਾਬੀ ਪਰਿਵਾਰ ਨੇ ਜਾ ਕੇ ਤਿੰਨ ਤਿੰਨ ਚਾਰ ਚਾਰ ਪੁਸ਼ਤਾ ਲਾ ਕੇ ਜ਼ਮੀਨਬਾਦ ਕੀਤੀ ਗੁਜਰਾਤ ਦੀ ਵਾਈਜੋਗ ਕੀਤੀ ਜਦੋਂ ਵਾਈਜੋਗ ਹੋ ਗਈ ਉਥੋਂ ਦੇ ਡਿਸਟ੍ਰਿਕਟ ਕਲੈਕਟਰ ਨੇ ਜ਼ਿਲ੍ਹਿਆਂ ਦੇ ਡੀਸੀਆਂ ਨੇ ਉਹਨਾਂ ਦੀ ਜਿਹੜੀ ਸੀਗੀ ਮਲਕੀਅਤ ਨੂੰ ਰੱਦ ਕਰ ਦਿੱਤੀ ਕੈਨਸਲ ਕਰ ਦਿੱਤੀ ਉਹ ਭੱਜੇ ਗਏ ਅਹਮਦਾਬਾਦ ਹਾਈ ਕੋਰਟ ਗੁਜਰਾਤ ਦਾ ਉਹਨਾਂ ਨੇ ਬਹਾਲ ਕਰਤੀ ਮਲਕੀਅਤ ਗੁਜਰਾਤ ਸਰਕਾਰ ਨੇ ਉਸ ਨੂੰ ਚੁਣੌਤੀ ਦਿੱਤੀ ਸੁਪਰੀਮ ਕੋਰਟ 'ਚ ਅੱਜ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ ਪਤਾ ਨਹੀਂ ਉਹਨਾਂ ਦਾ ਭਵਿੱਖ ਕੀ ਬਣਨਾ ਅਗਰ ਸੁਪਰੀਮ ਕੋਰਟ ਨੂੰ ਉਹਨਾਂ ਦੇ ਹੱਕ ਵਿੱਚ ਫੈਸਲਾ ਨਾ ਕੀਤਾ ਤਾਂ ਸਮਝ ਲੈਣਾ ਕਿ ਹਜ਼ਾਰਾਂ ਪੰਜਾਬੀ ਪਰਿਵਾਰ ਗੁਜਰਾਤ ਦੇ ਕੱਚ ਇਲਾਕੇ ਵਿੱਚੋਂ ਉਜੜ ਜਾਣਗੇ ਉਹ ਜਿਹੜੇ ਸਾਨੂੰ ਕਹਿ ਰਹੇ ਨੇ ਕਿ ਅਸੀਂ ਕਹਿ ਰਹੇ ਨੇ ਉਹ ਕੋ ਆਪ ਉੱਥੇ ਪੰਜਾਬੀਆਂ ਨੂੰ ਤੇ ਸਿੱਖਾਂ ਦੇ ਪਰਿਵਾਰਾਂ ਨੂੰ ਉੱਥੋਂ ਕੱਢ ਰਹੇ ਨੇ ਅਸੀਂ ਕਦੀ ਕਿਸੇ ਨੂੰ ਕੱਢਿਆ ਨਹੀਂਗਾ ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਗਰ ਕੋਈ ਕਾਨੂੰਨ ਬਣੇਗਾ ਇਹ ਰੈਟਰੋਸਪੈਕਟਿਵ ਇਫੈਕਟ ਤੋਂ ਨਹੀਂ ਹੋਏਗਾ ਰੈਟਰੋਸਪੈਕਟਿਵ ਇਫੈਕਟ ਕੀ ਸੀ ਪਿੱਛੇ ਤੋਂ ਨਹੀਂ ਕੱਢਾਂਗੇ ਜਿਹੜੇ ਆ ਚੁੱਕੇ ਨੇ ਵਸ ਗਏ ਨੇ ਜਿਨ੍ਹਾਂ ਦੇ ਵੋਟਰਸ ਬਣ ਗਏ ਨੇ ਜਿਹੜੇ ਆਧਾਰ ਕਾਰਡ ਬਣ ਨੇ ਦੇ ਆ ਵੈਲਕਮ ਟੂ ਸਟੇ ਉਹਨਾਂ ਨਾਲ ਖਿਲਾਫ ਸਾਡੀ ਕੋਈ ਗੱਲ ਨਹੀਂ ਕੀ ਲੇਕਿਨ ਜਿਹੜੀ ਡਿਸਆਰਗੇਨਾਈਜ਼ ਤਰੀਕੇ ਨਾਲ ਵਸੂ ਐਡੇ ਵੱਡੇ ਪੱਧਰ ਤੇ ਆ ਰਹੀ ਆ ਉਹਦੇ ਬਾਰੇ ਸਾਡੀ ਜਿਹੜੀ ਚਿੰਤਾ ਹੈ ਉਹ ਜ਼ਰੂਰ ਮੈਂ ਕਹਿਣਾ ਚਾਹੁੰਦਾ ਇਹਦੇ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਦੇਖੋ ਮੁੱਦੇ ਕੀ ਪੰਜਾਬ ਦੇ ਮੁੱਦੇ ਨਾ ਪੰਜਾਬ ਦੇ ਆ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿਲ ਪੇਸ਼ ਕੀਤਾ ਮੁੱਦਾ ਹੈ ਪੰਜਾਬ ਦਾ ਜਿਹੜਾ ਪੰਜਾਬ ਦਾ ਧਰਤੀ ਥੱਲੜਾ ਪਾਣੀ ਬਹੁਤ ਵੱਡੇ ਪੱਧਰ ਤੇ ਨਿਕਾਰ ਜਾ ਰਿਹਾ ਨੀਵਾ ਜਾ ਰਿਹਾ ਸੈਂਕੜੇ ਖੁੱਟਾਂ ਤੇ ਪਹੁੰਚ ਗਿਆ ਔਰ ਸਾਡਾ ਪਾਣੀ ਜ਼ਹਿਰੀਲਾ ਹੋ ਚੁੱਕਾ ਵਾ ਕੈਂਸਰ ਦਾ ਬਹੁਤ ਵੱਡੀ ਸ਼ਿਕਾਇਤ ਆ ਆ ਜਿਹੜਾ ਕਾਲੀ ਪਾਣ ਕਾਲੇ ਪਾਣੀ ਦਾ ਮੋਰਚਾ ਜਿਹੜਾ ਉਹਨਾਂ ਨੇ 3 ਤਰੀਕ ਨੂੰ ਕਾਲ ਦਿੱਤੀ ਆ ਉਹ ਇਸੇ ਕਾਲ ਤੇ ਆ ਮੈਂ ਬਲਕੇ ਲੋਕਾਂ ਨੂੰ ਕਹੂੰਗਾ ਕਿ ਜਿਆਦਾ ਤੋਂ ਜਿਆਦਾ ਹਿੱਸਾ ਲੈਣਾ ਉਹ ਇਸੇ ਗੱਲ ਤੇ ਆ ਕਿ ਸਾਡੇ ਪੰਜਾਬ ਦੇ ਜਿਹੜਾ ਦਰਿਆਈ ਪਾਣੀ ਆ ਉਹਨੂੰ ਗੰਦਲਾ ਹੋਣ ਤੋਂ ਪੁਆਇਜ਼ਨਸ ਹੋਣ ਤੋਂ ਕੈਂਸਰ ਫਲੌਂ ਤੋਂ ਹੈਪਟਾਈਟਿਸ ਫਲੌਂ ਤੋਂ ਬਚਾਇਆ ਜਾ ਸਕੇ ਇਹ ਮੁੱਦਾ ਹੈ ਪੰਜਾਬ ਦਾ ਬੜਾ ਇੰਪੋਰਟੈਂਟ ਔਰ ਨਾਲ ਖੇਤੀ ਨਾਲ ਕਨੈਕਟਡ ਕੇ 14 ਲੱਖ ਟਿਊਬਵਲ ਅਸੀਂ ਝੋਨੇ ਦੀ ਫਸਲ ਨੂੰ ਪਾਲਣ ਵਾਸਤੇ ਦੇਸ਼ ਦਾ ਅਨਾਜ ਦਾ ਭੰਡਾਰ ਭਰਨ ਵਾਸਤੇ ਸਾਡਾ ਪਾਣੀ ਜਿਹੜਾ ਵਾ ਉਹ ਮੁੱਕਦਾ ਜਾਂਦਾ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਵਿਦਵਾਨਾਂ ਨੇ ਕਿਹਾ ਕਿ 15-20 ਸਾਲ ਦੀ ਖੇਡ ਹੋ ਰਿਹਾ ਪੰਜਾਬ ਦਾ ਥੱਲੜਾ ਧਰਤੀ ਥੱਲ ਦਾ ਪਾਣੀ ਮੁੱਕ ਜਾਵੇਗਾ ਇਹ ਮੁੱਦਾ ਹੈ ਲੇਕਿਨ ਬਹਿਸ ਹੋ ਰਹੀ ਆ ਬਿੱਟੂ ਬਨਾਮ ਛੋਟੇ-ਮੋਟੇ ਤੂ-ਤੂ ਮਾਮਲਿਆਂ ਦੇ ਉੱਤੇ ਇਹਦੇ ਨਾਲ ਮੁੱਦਾ ਹੈ ਇੱਕ ਜਿਹੜਾ ਪਾਕਿਸਤਾਨ ਨਾਲ ਬਾਰਡਰ ਸਾਡਾ ਖੁੱਲਣਾ ਚਾਹੀਦਾ ਵਾ ਪੰਜਾਬ ਦੀ ਇੰਡਸਟਰੀ ਤੇ ਪੰਜਾਬ ਦੀ ਖੇਤੀ ਸਿਰਫ ਤਾਂ ਸਰਵਾਈਵ ਕਰੂਗੀ ਜਦੋਂ ਪੰਜਾਬ ਦਾ origignal routes into central asia ਜਿਹਨੂੰ ਪੁਰਾਣਾ ਸਿਲਕ ਰੂਟ ਕਹਿੰਦੇ ਸੀ ਕਿੱਲਾ ਪਾਕਿਸਤਾਨ ਨਹੀਂ ਬਿਯੋਂਡ ਪਾਕਿਸਤਾਨ ਜਿੰਨਾ ਵੱਡਾ ਰਕਮਾ ਹੈ ਈਰਾਨ ਦਾ ਮੰਗੋਲੀਆ ਦਾ ਤੁਰਕਮੈਨਿਸਤਾਨ ਉਜ਼ਬੇਕਿਸਤਾਨ ਔਰ ਅਫਗਾਨਿਸਤਾਨ ਤੋਂ ਉੱਤੇ ਇਹ ਜਿਹੜੇ ਦੇਸ਼ ਨੇ ਰੂਸ ਤੱਕ ਔਰ ਰੂਸ ਤੇ ਇਸੇ ਰੂਟ ਤੇ ਦਾਈ ਯੂਰਪ ਨਾਲ ਕਨੈਕਟਡ ਟ੍ਰੇਡ ਦਾ ਰੂਟ ਹੈ ਇਹ ਸਾਰਾ ਰੂਟ ਖੁੱਲਣ ਤੇ ਇਹ ਪੰਜਾਬ ਦਾ ਮੁੱਦਾ ਹੈ ਤੂੰ ਤੂੰ ਮੈਂ ਮੈਂ ਉਹਨੇ ਕੀ ਪਾਇਆ ਵਾ ਤੇ ਉਹਨੇ ਕੀ ਬੋਲਿਆ ਵਾ ਤੇ ਉਹਨੇ ਉਹਨੂੰ ਟਿਚਰ ਕੀਤੀ ਆ ਇਹ ਮੁੱਦੇ ਨਹੀਂਗੇ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਜਿਹੜੀਆਂ ਇਦਾਂ ਦੀਆਂ ਪਾਰਟੀਆਂ ਨੇ ਉਹ ਪੰਜਾਬ ਦੇ ਲੋਕਾਂ ਦਾ ਜਾਣਬੁੱਝ ਕੇ ਧਿਆਨ ਭਟਕਾ ਰਹੇ ਨੇ ਪੰਜਾਬ ਦਾ ਕਰਜ਼ਾ ਬਹੁਤ ਵੱਡਾ ਮੁੱਦਾ ਵਾ ਅੱਜ ਲਗਭਗ 4 ਲੱਖ ਕਰੋੜ ਦਾ ਕਰਜ਼ਾ ਚੜ ਚੁੱਕਾ ਪੰਜਾਬ ਦੇ ਉੱਤੇ ਔਰ ਇਹ ਕਰਜ਼ਾ 1985 ਚ ਮੈਂ ਕਾਲਜ ਪੜਦਾ ਸੀਗਾ 1985 ਚ ਪੰਜਾਬ ਰੈਵਨਿਊ ਸਰਪਲਸ ਸਟੇਟ ਸੀਗੀ ਪਿਛਲੇ 40 ਸਾਲ ਚ ਮਗਨੀਆਂ ਪਾਰਟੀਆਂ ਨੇ ਕਰਜ਼ਾ ਚੜਾਇਆ ਸੀਗਾ নো ਡਾਊਟ ਪਰ ਇੰਨੇ 35-39 ਸਾਲ ਵਿੱਚ 3 ਲੱਖ ਕਰੋੜ ਦਾ ਕਰਜ਼ਾ ਚੜਾਇਆ ਸੀਗਾ ਇਹ ਸਰਕਾਰ ਨੇ ਪਿਛਲੇ 2.5 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਦਾ ਕਰਜ਼ੇ ਦਾ ਇਜ਼ਾਫਾ ਕੀਤਾ ਔਰ ਨਾਲ ਮੈਂ ਕਹਿਣਾ ਚਾਹੁੰਦਾ ਨੌਕਰੀਆਂ ਦੀ ਗੱਲ ਰਹੇਗੀ ਸੀਗੀ ਤੇ ਆ ਜਿਹੜਾ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਆ ਇਹਦਾ ਡਾਇਰੈਕਟ ਇੰਪੈਕਟ ਇਸ ਡਾਇਰੈਕਟਲੀ ਓਨ ਦਾ ਲਾਈਵਸ ਆਫ आवर ਯੂਥ ਆਫ ਪੰਜਾਬ ਆ ਮੇਰੇ ਵੀਰ ਹੁਣੇ ਬੈਠੇ ਸੀ ਮੈਨੂੰ ਦਿਖਾ ਰਹੇ ਸੀ ਕੌਣ ਦਿਖਾ ਰਿਹਾ ਸੀ ਡਾਟਾ ਮੈਨੂੰ ਹੁਣੇ ਤੁਹਾਡੇ ਚੋਂ ਉਹ ਖੜੇ ਸੀ ਆ ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਗੈਰ ਪੰਜਾਬੀ ਲੈ ਰਹੇ ਬਿਕੋਜ਼ ਬਿਲੀ ਹੈ ਨੀਗਾ ਪੰਜਾਬ ਦੇ ਡੋਮਿਸਾਈਲ ਦੀ ਸਰਟੀਫਿਕੇਟ ਦੀ ਪੰਜਾਬ ਦੇ ਬਸ਼ਰ ਹੋਣ ਦੀ ਕੋਈ ਸ਼ਰਤ ਹੀ ਹੈ ਨੀਗੀ ਜਿੰਨੀਆਂ ਮੈਂ ਭਗਵੰਤਪານ ਨੂੰ ਚੈਲੰਜ ਕਰਦਾ ਵਾਂ ਭਗਵੰਤਪਾਨ ਕਹਿੰਦਾ ਨਾ ਰੋਜ਼ ਕਿ ਮੈਂ 40000 ਨੌਕਰੀ ਦੇਤੀ ਕਦੀ 35000 ਦੇਤੀ ਕਦੀ 50000 ਦੇਤੀ ਇਹਦਾ ਇੱਕ ਵਾਈਟ ਪੇਪਰ ਜਾਰੀ ਕਰਨ ਉਹ ਉਸ ਵਾਈਟ ਪੇਪਰ ਵਿੱਚ ਦੱਸਣ ਕਿ ਪੰਜਾਬ ਦੇ ਰੈਜ਼ੀਡੈਂਟਸ ਕਿੰਨਿਆਂ ਨੂੰ ਨੌਕਰੀਆਂ ਮਿਲੀਆਂ ਤੇ ਪੰਜਾਬ ਤੋਂ ਬਾਹਰਲੇ ਦਿੱਲੀ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ ਲੋਕਾਂ ਨੂੰ ਕਿੰਨੀਆਂ ਨੌਕਰੀਆਂ ਮਿਲਣ। ਉਤੋਂ ਪਤਾ ਲੱਗ ਜੂਗਾ ਤੁਹਾਨੂੰ। ਕਿਉਂਕਿ ਮੇਰਾ ਮੰਨਣਾ ਵਾ ਕਿ ਬਿਜਲੀ ਬੋਰਡ ਦੀਆਂ ਨੌਕਰੀਆਂ, ਕਲਰਕਾਂ ਦੀਆਂ ਨੌਕਰੀਆਂ, ਪੰਜਾਬ ਸਰਕ ਸਿলেকਸ਼ਨ ਬੋਰਡ ਦੀਆਂ ਨੌਕਰੀਆਂ ਔਰ ਬਹੁਤ ਸਾਰੀਆਂ ਨੌਕਰੀਆਂ ਪਟਵਾਰੀਆਂ ਦੀਆਂ ਇਹ ਸਾਰੀਆਂ ਬਾਹਰਲੇ ਸੂਬਿਆਂ ਦੇ ਲੋਕੀ ਲੈ ਗਏ ਤਾਂ ਕਰਕੇ ਸਾਡੇ ਨੌਜਵਾਨ ਹੋਰ ਮਾਇੂਸ ਹੋ ਕੇ ਹਤਾਸ਼ ਹੋ ਕੇ ਫਰਸਟ੍ਰੇਟ ਹੋ ਕੇ ਉਹ ਦੇਸ਼ ਛੱਡਣ ਨੂੰ ਮਜਬੂਰ ਨੇ। ਕੋਈ ਰਿਵਰਸ ਮਾਈਗ੍ਰੇਸ਼ਨ ਨਹੀਂ ਹੋਈ। ਅਗਰ ਕਾਲਜੇਜ਼ ਹਾਇਰ ਐਜੂਕੇਸ਼ਨ ਦੇ ਪੜ ਰਹੇ ਨੇ ਇਟ ਇਸ ਨਾਟ ਬਿਕਾਜ਼ ਆਫ ਰਿਵਰਸ ਮਾਈਗ੍ਰੇਸ਼ਨ ਇਟ ਇਸ ਬਿਕਾਜ਼ ਕੈਨੇਡਾ ਨੇ ਔਰ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨੇ ਜਿਹੜੇ ਸਟੱਡੀ ਵੀਜ਼ਾ ਲਾਜ਼ ਨੇ ਬਹੁਤ ਜ਼ਿਆਦਾ ਸਟ੍ਰਿਕਟ ਕਰਤੇ ਨੇ ਤਾਂ ਕਰਕੇ ਹੋਰ ਕੋਈ ਆਚਾਰਾ ਨਹੀਂ ਉਹ ਕਹਿੰਦੇ